ਮਾਨਸਿਕ ਤਣਾਅ ਦੀ ਜੇਕਰ ਤੁਹਾਨੂੰ ਜਾਂ ਕਿਸੇ ਨੂੰ ਵੀ ਕੋਈ ਸਮੱਸਿਆ ਹੈ ਤਾਂ ਉਹਦਾ ਹੁਣ ਇਲਾਜ ਹੈ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਸ਼ਿਰੋਧਾਰਾ ਥੈਰੇਪੀ ਹੈ ਜਿਹੜੀ ਪੰਚਕਰਮਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਢੰਗ ਨਾਲ ਦੇ ਜਿਹੜੀ ਇਹ ਥੈਰੇਪੀ ਉਹ ਹੁੰਦੀ ਹੈ। ਤੇਲ ਹੈ ਜਿਹੜਾ ਕੋਸਾ ਜਿਹਾ ਤੇਲ ਹੁੰਦਾ ਇਹ ਤਾਂ ਬਿਲਕੁਲ ਹੌਲੀ ਹੌਲੀ ਮੱਥੇ ਦੇ ਉੱਪਰ ਜਿਹੜਾ ਇਸ ਤਰ੍ਹਾਂ ਡਿੱਗਦਾ ਹੈ ਅਤੇ ਇਹ ਇੱਕ ਕੁਦਰਤੀ ਤੌਰ 'ਤੇ ਆਪਾਂ ਕਹਿ ਲਈਏ ਜਿਹੜੀ ਆਯੁਰਵੈਦ ਦੇ ਵਿੱਚ ਇਹਨੂੰ ਜਿਹੜਾ ਬਹੁਤ ਵਧੀਆ ਮੰਨਿਆ ਗਿਆ। ਤਾਂ ਇਹ ਇਸ ਢੰਗ ਦੇ ਨਾਲ ਜਿਹੜੀ ਇਹ ਥੈਰੇਪੀ ਹੁੰਦੀ ਹੈ ਗੀਤਾਂਜਲੀ ਹੈਲਥ ਕੇਅਰ 'ਤੇ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੋ ਰਹੀ ਹੈ ਇਹ ਥੈਰੇਪੀ ਕਿ ਇਸ ਢੰਗ ਦੇ ਨਾਲ। ਤਾਂ ਡਾਕਟਰ ਰਾਮ ਕੁਮਾਰ ਜਿਹੜੇ ਮਾਲਕ ਨੇ ਇਸ ਗੀਤਾਂਜਲੀ ਹੈਲਥ ਕੇਅਰ ਦੇ, ਤਾਂ ਸਟਾਫ ਵੱਲੋਂ ਜਿਹੜਾ ਟੀਮ ਵੱਲੋਂ ਉਹਨਾਂ ਦੀ ਵੱਲੋਂ ਤੁਸੀਂ ਦੇਖੋ ਜਿਹੜੀ ਇਹ ਸਰਵਿਸ ਹੈ ਉਹ ਦਿੱਤੀ ਜਾਂਦੀ ਹੈ। ਤਾਂ ਤੁਸੀਂ ਵੀ ਇਸ ਥੈਰੇਪੀ ਦਾ ਜਿਹੜਾ ਰਾਹੀਂ ਇਲਾਜ ਹੈ ਉਹ ਕਰਵਾ ਸਕਦੇ ਹੋ। ਤਾਂ ਬਿਲਕੁਲ ਦੇਖੋ ਤੁਸੀਂ ਕਿ ਇਸ ਢੰਗ ਦੇ ਨਾਲ ਮੱਥੇ ਦੇ ਉੱਪਰ ਇਹ ਜਿਹੜੀ ਧਾਰ ਬਣ ਕੇ, ਸ਼ਿਰੋਧਾਰਾ ਇਸੇ ਕਰਕੇ ਇਹਨੂੰ ਕਿਹਾ ਜਾਂਦਾ ਵੀ ਇਹ ਧਾਰ ਹੈ ਜਿਹੜੀ ਮੱਥੇ ਦੇ ਉੱਪਰ ਡਿੱਗਦੀ ਹੈ ਅਤੇ ਇਸ ਢੰਗ ਦੇ ਨਾਲ ਜਿਹੜੀ ਇਹ ਬੰਦੇ ਨੂੰ ਮਾਨਸਿਕ ਤਣਾਅ ਤੋਂ ਬਾਹਰ ਉਹਨੂੰ ਰਿਲੈਕਸ ਹੈ ਜਿਹੜਾ ਮਾਨਸਿਕ ਤੌਰ 'ਤੇ ਮਨ ਨੂੰ ਰਿਲੈਕਸ ਕਰਦੀ ਹੈ, ਤਾਂ ਇਹ ਕਾਫੀ ਕਾਰਗਰ ਜਿਹੜੀ ਮੰਨੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਤੁਸੀਂ ਇਸ ਢੰਗ ਦੇ ਨਾਲ ਜਿਹੜੀ ਇਹ ਥੈਰੇਪੀ ਹੈ ਉਹ ਕੰਮ ਕਰਦੀ ਹੈ। ਵੇਖ ਸਕਦੇ ਹੋ ਤੁਸੀਂ ਵੀ ਤੇਲ ਹੈ ਜਿਹੜਾ ਔਰ ਇਸ ਤਰ੍ਹਾਂ ਇਹ ਮੱਥੇ ਦੇ ਉੱਪਰ ਹੌਲੀ ਹੌਲੀ ਕਰੀਬ 25 ਮਿੰਟ ਦੀ ਜਿਹੜੀ ਇਹ ਥੈਰੇਪੀ ਦੱਸੀ ਜਾਂਦੀ ਹੈ ਅਤੇ ਇਹਦੇ ਨਾਲ ਜਿਹੜਾ ਮਾਨਸਿਕ ਤਣਾਅ, ਕੋਈ ਮਾਨਸਿਕ ਤੌਰ 'ਤੇ ਸਮੱਸਿਆ ਹੁੰਦੀ ਹੈ ਤਾਂ ਰਿਲੈਕਸ, ਮਨ ਨੂੰ ਰਿਲੈਕਸ ਕਰਨ ਵਾਸਤੇ ਵੀ ਅਸੀਂ ਇਹ ਕੋਈ ਜ਼ਰੂਰੀ ਨਹੀਂ ਵੀ ਜੇਕਰ ਤੁਸੀਂ ਬਹੁਤ ਜ਼ਿਆਦਾ ਮਾਨਸਿਕ ਤਣਾਅ ਨਾਲ ਜੂਝ ਰਹੇ ਹੋ ਤਾਂ ਹੀ ਹੈ, ਤਾਂ ਵੈਸੇ ਵੀ ਤੁਸੀਂ ਇਸ ਨੂੰ ਜਿਹੜਾ ਕਰਵਾ ਸਕਦੇ ਹੋ ਕਿਉਂਕਿ ਰਿਲੈਕਸ ਆ ਜਿਹੜਾ ਤੁਹਾਡੇ ਮਨ ਨੂੰ ਰਿਲੈਕਸ ਕਰਦੀ ਹੈ ਇਹ ਥੈਰੇਪੀ, ਤਾਂ ਬਹੁਤ ਕਾਰਗਰ ਸਾਬਤ ਦੱਸੀ ਜਾ ਰਹੀ ਹੈ। ਪੰਚਕਰਮਾ ਦੇ ਵਿੱਚ ਇਹ ਥੈਰੇਪੀ ਹੈ।